ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਭਰਵੇਂ ਬੈਂਗਣਾਂ ਦੀ ਰੈਸਪੀ। ਇਹਦੇ ਲਈ ਆਪਾਂ ਜਿਹੜੇ ਛੋਟੇ-ਛੋਟੇ ਬੈਂਗਣ ਆ ਉਹ ਲੈਣੇ, ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲੈਣਾ ਹੈਗਾ ਤੇ ਇਹਨਾਂ ਨੂੰ ਵਿਚਾਲੋਂ ਆਪਾਂ ਇਸ ਚਾਰ ਕੱਟ ਲਾ ਦਾਂਗੇ। ਉਸ ਤੋਂ ਬਾਅਦ ਚ ਆਪਾਂ ਇਹਦਾ ਜਿਹੜਾ ਮਸਾਲਾ ਹੈਗਾ ਉਹ ਤਿਆਰ ਕਰਾਂਗੇ। ਉਹਦੇ ਲਈ ਆਪਾਂ ਲੈਤੀ ਹੈ ਜੀ ਕੱਚੀ ਮੂੰਗਫਲੀ, ਜੀਰਾ ਤੇ ਧਨੀਆ, ਸੁੱਕਾ ਧਨੀਆ ਲੈਤਾ, ਅਦਰਕ ਤੇ ਲਸਣ ਲੈਤਾ ਹੈਗਾ। ਤੁਸੀਂ ਜੇਕਰ ਤੁਹਾਡੇ ਕੋਲੇ ਚਿੱਟੇ ਤਿਲ ਹੋਣ ਤਾਂ ਤੁਸੀਂ ਉਹ ਵੀ ਪਾ ਸਕਦੇ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਾਂਗੇ। ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਠੰਡਾ ਕਰਕੇ ਆਪਾਂ ਇੱਕ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਪਾ ਲੈਣਾ। ਤੇ ਉਸ ਤੋਂ ਬਾਅਦ 'ਚ ਇਹਦੇ ਵਿੱਚ ਆਪਾਂ ਇੱਥੇ ਸੁੱਕੀਆਂ ਲਾਲ ਮਿਰਚਾਂ ਲੈਤੀਆਂ ਗਾ, ਤੁਸੀਂ ਹਰੀ ਮਿਰਚ ਜਾਂ ਮਿਰਚ ਪਾਊਡਰ ਕੁਛ ਵੀ ਪਾ ਸਕਦੇ ਹੋ। ਨਮਕ, ਹਲਦੀ, ਗਰਮ ਮਸਾਲਾ, ਇਹ ਸਾਰੀਆਂ ਚੀਜ਼ਾਂ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗ੍ਰੈਂਡ ਕਰ ਲਾਂਗੇ। ਇਹਨਾਂ ਨੂੰ ਗ੍ਰੈਂਡ ਕਰਨ ਤੋਂ ਬਾਅਦ ਆਪਾਂ ਜਿਹੜਾ ਹੈਗਾ ਇਹਨਾਂ ਨੂੰ ਇਹ ਬੈਂਗਣੀ ਦੇ ਵਿੱਚ ਜਿਹੜੇ ਭਰ ਦਾਂਗੇ। ਇਹ ਮਸਾਲਾ ਸਾਰਾ ਆਪਾਂ ਇਹਦੇ ਵਿੱਚ ਭਰਨਾ ਹੈਗਾ। ਤੁਸੀਂ ਨਾ ਜੇਕਰ ਬੈਂਗਣੀ ਹੈਗੀ ਬਾਅਦ ਚ ਕੱਟੋਗੇ ਤਾਂ ਠੀਕ ਹੈ, ਜੇਕਰ ਪਹਿਲਾਂ ਕੱਟ ਕੇ ਰੱਖਣੀ ਹੈ ਤਾਂ ਇਹਨੂੰ ਨਾ ਨਮਕ ਵਾਲੇ ਪਾਣੀ ਦੇ ਵਿੱਚ ਡੁਬੋ ਕੇ ਰੱਖ ਦਿਓ ਤਾਂ ਕਿ ਵਿੱਚੋਂ ਕਾਲੀ ਨਾ ਹੋਵੇ। ਮੈਂ ਇੱਥੇ ਡੁਬੋਈ ਨਹੀਂ ਸੀਗੀ, ਤਾਂ ਕਰਕੇ ਥੋੜ੍ਹੀ ਜਿਹੀ ਵਿੱਚੋਂ ਨਾ ਕਾਲੀ ਪੈ ਗਈ ਸੀਗੀ, ਪਰ ਤੁਸੀਂ ਇਸ ਚੀਜ਼ ਦਾ ਥੋੜ੍ਹਾ ਜਿਹਾ ਦੇਖ ਲਿਓ। ਉਸ ਤੋਂ ਬਾਅਦ 'ਚ ਆਪਾਂ ਇੱਕ ਕੜਾਹੀ ਲੈਤੀ, ਉਹਦੇ ਵਿੱਚ ਪਾਵਾਂਗੇ ਜੀ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ, ਅਤੇ ਇਹਨੂੰ ਆਪਾਂ ਸਾਰੀ ਬੈਂਗਣੀ ਹੈ ਜਿਹੜੀ ਉਹ ਇਹਦੇ ਵਿੱਚ ਪਾ ਦੇਣੀ ਹੈਗੀ। ਇਹਨੂੰ ਇਹਦੇ ਵਿੱਚ ਪਾਉਣ ਤੋਂ ਬਾਅਦ ਇਹਨੂੰ ਆਪਾਂ ਹਲਕਾ ਜਿਹਾ ਬਸ ਇੱਕ ਵਾਰੀ ਹਿਲਾਵਾਂਗੇ ਅਤੇ ਇਹਨੂੰ ਆਪਾਂ ਗੈਸ ਹੈ ਜਿਹੜਾ ਉਹ ਬਿਲਕੁਲ ਸਲੋ ਕਰਕੇ ਢੱਕ ਕੇ ਤੇ ਪੱਕਣ ਲਈ ਰੱਖ ਦਾਂਗੇ। ਬਸ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਲਕਾ ਹਲਕਾ ਜਿਹਾ ਉਲਟਾਉਂਦੇ ਰਵਾਂਗੇ, ਨਹੀਂ ਤਾਂ ਇਹਦਾ ਮਸਾਲਾ ਜਿਹੜਾ ਉਹ ਬਾਹਰ ਆ ਜਾਊਗਾ। ਬਸ ਪਿਆਰ ਜਿਹੇ ਦੇ ਨਾਲ ਇਹਨਾਂ ਨੂੰ ਪਲਟਾ ਦੇਣਾ ਹੈਗਾ। ਹੁਣ ਇਹਨਾਂ ਨੂੰ ਅੱਠ ਨੌ ਮਿੰਟ ਹੋ ਗਏ ਸੀਗੇ ਤਕਰੀਬਨ ਤੇ ਇਸ ਤਰੀਕੇ ਦੀ ਹੋ ਗਈ ਆ। ਉਸ ਤੋਂ ਬਾਅਦ 'ਚ ਹੋਰ ਥੋੜ੍ਹਾ ਪਕਾਵਾਂਗੇ ਤੇ ਇਹ ਬਣ ਕੇ ਬਿਲਕੁਲ ਤਿਆਰ ਹੋ ਜਾਊਗੀ।